ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mander bai YouTube channel ਤੇ। ਤੇ ਅੱਜ ਆਪਾਂ ਗੱਲ ਕਰਨੀ ਆ ਡੋਗਰ ਪੂਸੇ ਝੋਨੇ ਦੀ, ਕਿਉਂਕਿ ਪਿਛਲੇ ਸਾਲਾਂ 'ਚ ਇਹ ਝੋਨੇ ਨੇ ਬਹੁਤ ਝਾੜ ਦਿੱਤੇ ਆ ਤੇ ਬਾਕੀ ਕੀ ਕੁਛ ਖਰਚਾ ਆਉਂਦਾ ਰਿਹਾ ਆਪਾਂ ਸਾਰਾ ਕੁਛ ਤੁਹਾਨੂੰ ਦੱਸਾਂਗੇ। ਆਪਾਂ ਵੀ ਇਹਨੂੰ ਲਾਇਆ ਤਿੰਨ ਚਾਰ ਸਾਲ ਲਗਾਤਾਰ ਤੇ ਕਿੰਨਾ ਕੁ ਝਾੜ ਆਉਂਦਾ ਰਿਹਾ ਤੇ ਕਿੰਨੀਆਂ ਸਪਰੇਆਂ ਕਰਦੇ ਸੀ ਤੇ ਕਿੰਨੀ ਰੇਹ ਪਾਉਂਦੇ ਸੀ ਤੇ ਹੋਰ ਕੀ ਖਰਚਾ ਕਰਦੇ ਸੀ, ਆਪਾਂ ਸਾਰਾ ਕੁਝ ਤੁਹਾਨੂੰ ਦੱਸਾਂਗੇ। ਜਿਹੜਾ ਭਰਾ ਕੋਈ ਚੈਨਲ ਤੇ ਨਵਾਂ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲੇ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ video ਤੁਹਾਡੇ ਤੱਕ ਪਹੁੰਚਦੀ ਰਹੇ। ਬਾਈ ਜੀ, ਜਿਵੇਂ ਹੁਣ ਪੀ ਆਰ ਇੱਕ ਸੌ ਇਕੱਤੀ ਤੇ ਪੀ ਆਰ ਇੱਕ ਸੌ ਛੱਬੀ, ਇਹ ਝੋਨੇ ਦੀ ਬਹੁਤ ਚਰਚਾ ਚੱਲੀ ਜਾਂਦੀ ਆ ਵੀ ਇਹ ਝੋਨੇ ਪਿਛਲੇ ਸਾਲ ਕਿੰਨਾ ਕੁ ਝਾੜ ਦਿੰਦਾ ਦਿੱਤਾ ਇਹਨਾਂ ਨੇ ਤੇ ਕਿੰਨੇ ਕੁ ਟਾਈਮ 'ਚ ਆਏ ਤੇ ਕਿੰਨੀਆਂ ਕੁ ਬਿਮਾਰੀਆਂ ਇਹਨਾਂ ਨੂੰ ਲੱਗਦੀਆਂ। ਵਾਕਿਆ ਦੋਨੇ ਵੈਰਾਈਟੀਆਂ ਪੂਰੇ ਸਿਰੇ ਦੀਆਂ, ਇਹਨਾਂ 'ਚ ਝਾੜ ਵੀ ਬਹੁਤ ਵਧੀਆ ਤੇ ਪੀ ਆਰ ਇੱਕ ਸੌ ਛੱਬੀ ਹੈ ਜਿਹੜੀ, ਉਹਦਾ ਝਾੜ ਵੀ ਵਾਕਿਆ ਹੀ ਬਹੁਤ ਹੈ ਤੇ ਖਰਚਾ ਵੀ ਕੋਈ ਐਡਾ ਖਾਸ ਨਹੀਂ ਤੇ ਝਾੜ ਵੀ ਵਧੀਆ ਤੇ ਬਿਮਾਰੀਆਂ ਵੀ ਕੋਈ ਖਾਸ ਨਹੀਂ ਲੱਗਦੀਆਂ ਉਹਨੂੰ। ਤੇ ਇਸੇ ਤਰ੍ਹਾਂ ਇੱਕ ਸੌ ਇਕੱਤੀ ਹੈ। ਤੇ ਜੇ ਆਪਾਂ ਕਰੀਏ ਗੱਲ ਹੁਣ ਡੋਗਰ ਪੂਸੇ ਦੀ, ਪਹਿਲੀ ਗੱਲ ਤਾਂ ਆਪਾਂ ਜਦੋਂ ਝੋਨਾ ਲਾਉਂਦੇ ਸੀ ਵੀ ਕਿੰਨਾ ਬੀਜ ਕਿੱਲੇ ਦਾ ਪੈ ਜਾਂਦਾ। ਜਿਹੜੀ ਗੱਲ ਹੈ, ਆਪਾਂ ਪਾਉਂਦੇ ਸੀ ਢਾਈ ਕਿੱਲੋ ਮਰਲੇ ਦਾ ਤੇ ਸਵਾ ਤੋਂ ਡੇਢ ਮਰਲੇ ਨਾਲ ਇੱਕ ਕਿੱਲਾ ਝੋਨਾ ਲੱਗ ਜਾਂਦਾ। ਤੇ ਇੰਨੇ ਕੁ ਬੀਜ ਨਾਲ ਸਰ ਜਾਂਦਾ ਕਿੱਲੇ ਨੂੰ। ਵੇਖ ਲਓ ਹੁਣ ਤੁਸੀਂ ਕਿੰਨਾ ਬਣ ਜਾਊਗਾ ਸਵਾ ਤੋਂ ਡੇਢ ਮਰਲੇ 'ਚ ਢਾਈ ਕਿੱਲੋ ਮਰਲੇ ਦੇ ਹਿਸਾਬ ਨਾਲ, ਇੰਨੇ ਕੁ ਬੀਜ ਨਾਲ ਸਰ ਜਾਂਦਾ। ਤੇ ਬਾਕੀ ਰਹਿੰਦੀ ਗੱਲ, ਇਹਨੂੰ ਕੋਈ ਬਾਹਲਾ ਸੰਘਣਾ ਲਾਉਣ ਦੀ ਲੋੜ ਨਹੀਂ, ਥੋੜ੍ਹਾ ਜਿਹਾ ਪੈਰਾਂ ਦਾ ਵਿਰਲਾ ਹੋਵੇ ਤਾਂ ਝਾੜ ਇਹ ਵਧੀਆ ਦਿੰਦਾ। ਉਹਦੇ ਦੋ ਤਿੰਨ ਫਾਇਦੇ ਹੋ ਜਾਂਦੇ ਆ। ਤੇ ਪਹਿਲੀ ਗੱਲ ਤਾਂ ਜੇ ਥੋੜ੍ਹਾ ਜਿਹਾ ਵਿਰਲਾ ਹੁੰਦਾ ਤਾਂ ਝੋਨਾ ਬੂਝਾ ਜ਼ਿਆਦਾ ਮਾਰਦਾ, ਸ਼ਾਖਾਵਾਂ ਜ਼ਿਆਦਾ ਕੱਢਦਾ ਤੇ ਸਾਰੀਆਂ ਸ਼ਾਖਾਵਾਂ ਜਿਹੜੀਆਂ ਹੁੰਦੀਆਂ ਤੰਦਰੁਸਤ ਹੁੰਦੀਆਂ ਤੇ ਝਾੜ ਦਾ ਅਸਰ ਇੱਥੋਂ ਹੀ ਪੈਂਦਾ। ਕਈ ਵਾਰੀ ਪਤਾ ਕੀ ਹੁੰਦਾ, ਕਈ ਭਰਾ ਸੰਘਣਾ ਲਵਾ ਲੈਂਦੇ ਆ ਝੋਨਾ, ਖਾਸ ਕਰਕੇ ਜਿਹੜੇ ਵੀ ਕੋਈ ਪੂਸੇ ਝੋਨੇ ਆ। ਵੈਸੇ ਤਾਂ ਜ਼ਿਆਦਾ ਟਾਈਮ ਵਾਲੇ ਹੋ ਸਕਦਾ ਸਰਕਾਰ ਐਤਕੀ ਨਾ ਇਹਨਾਂ ਨੂੰ ਲਾਉਣ ਦੇਵੇ, ਤੇ ਪਰ ਜਿਹੜੀ ਜ਼ਿਆਦਾ ਟਾਈਮ ਵਾਲੀ ਵੈਰਾਈਟੀ ਆ ਥੋੜ੍ਹੀ ਜਿਹੀ ਵਿਰਲੀ ਲੱਗੇ ਤਾਂ ਬੜਾ ਵਧੀਆ, ਕਿਉਂਕਿ ਉਹਨਾਂ ਨੇ ਟਾਈਮ ਬਹੁਤ ਹੁੰਦਾ ਤੇ ਬੂਝਾ ਬਹੁਤ ਮਾਰਨਾ ਹੁੰਦਾ। ਆਪਾਂ ਜ਼ਿਆਦਾ ਸੰਘਣਾ ਲਵਾ ਕੇ ਤੇ ਬਿਮਾਰੀ ਦਾ ਘਰ ਬਣ ਜਾਂਦੇ ਹੈ। ਇਸੇ ਤਰ੍ਹਾਂ ਡੋਗਰ ਪੂਸਾ ਹੈ, ਜਦੋਂ ਆਪਾਂ ਜ਼ਿਆਦਾ ਸੰਘਣਾ ਲਵਾਵਾਂਗੇ ਤਾਂ ਫਿਰ ਉਹ ਫੋਟ ਨਹੀਂ ਕਰਦਾ, ਸਿੱਧਾ ਜਿਹਾ ਤੁਰਿਆ ਜਾਂਦਾ ਅਤੇ ਸੰਘਣੇ ਵਿੱਚ ਦੀ ਹਵਾ ਨਹੀਂ ਪੈਂਦੀ ਤੇ ਬਿਮਾਰੀਆਂ ਜ਼ਿਆਦਾ ਲੱਗਦੀਆਂ ਉਹਨੂੰ, ਤੇ ਜ਼ਿਆਦਾ ਬਿਮਾਰੀਆਂ ਲੱਗਣ ਕਰਕੇ ਫਿਰ ਆਪਣਾ ਖਰਚਾ ਵੱਧ ਜਾਂਦਾ। ਤੇ ਆਪਾਂ ਥੋੜ੍ਹਾ ਵਿਰਲਾ ਲਵਾਉਂਦੇ ਹੁੰਦੇ ਸੀ ਤੇ ਝੋਨੇ ਨੇ ਵਧੀਆ ਫੋਟ ਕਰਨੀ, ਪਾਣੀ ਵੀ ਆਪਣੇ ਵਧੀਆ ਸੀਗਾ, ਡੋਗਰ ਪੂਸਾ ਝੋਨਾ ਲੱਗਦਾ ਸੀ।
ਪੂਸਾ ਚੁਤਾਲੀ ਵੀ ਲਾਉਂਦੇ ਰਹੇ ਹਾਂ, ਜਿੱਥੇ ਡੋਗਰ ਪੂਸਾ ਝੋਨਾ ਲਾਇਆ ਸੀ। ਅਤੇ ਝਾੜ ਦੀ ਗੱਲ ਕਰੀਏ ਤਾਂ ਬਾਈ ਜੀ ਝਾੜ ਉਹਦਾ ਤਰਾਨਵੇਂ ਮਣ ਤੱਕ ਆਪਣੇ ਕੋਲੇ ਨਿਕਲਿਆ। ਪਰ ਬਹੁਤ ਸਾਰੇ ਭਰਾ ਇਹੋ ਜਿਹੀਆਂ ਗੱਲਾਂ ਵੀ ਕਰਦੇ ਹੁੰਦੇ ਆ ਵੀ ਇਹ ਝੋਨਾ ਸੌ ਮਣ ਵੀ ਨਿਕਲ ਨਿਕਲ ਆਉਂਦਾ, ਸੌ ਮਣ ਤੋਂ ਉੱਤੇ ਵੀ ਨਿਕਲ ਆਉਂਦਾ, ਭਲਾ ਮਣ ਹੀ ਨਿਕਲੇ। ਅਤੇ ਪਰ ਆਪਣੇ ਮੰਨਣ 'ਚ ਨਹੀਂ ਆਉਂਦੀ ਗੱਲ। ਆਪਾਂ ਜਿਹੜਾ ਤਜਰਬਾ ਕੀਤਾ, ਆਪਣੇ ਖੇਤ 'ਚ ਲਾਇਆ ਅਤੇ ਉਹਦੇ 'ਤੇ ਖਰਚਾ ਆਪਾਂ ਕਰਦੇ ਸੀ ਬਾਈ ਜੀ, ਇੱਕ ਤਾਂ ਉਹਦੇ 'ਚ ਤਿੰਨ ਗੱਟੇ ਯੂਰੀਆ ਅਤੇ ਅੱਧਾ ਗੱਟਾ ਡਾਈ ਦਾ ਸੁੱਕੇ ਵਾਹਣ 'ਚ ਪਹਿਲਾਂ, ਉਸ ਤੋਂ ਬਾਅਦ ਨਾ ਅਤੇ ਫਿਰ ਉਹ ਤੋਂ ਬਾਅਦ ਉਹਦੇ 'ਚ ਜਿੰਕ ਅਤੇ ਹੋਰ ਆਪਾਂ ਕੋਈ ਗੰਦ ਪਿਲ ਨਹੀਂ ਪਾਉਂਦੇ ਸੀ, ਸਿਰਫ ਸਪਰੇਆਂ ਹੁੰਦੀਆਂ ਸੀਗੀਆਂ। ਆਪਾਂ ਦੋ ਸਪਰੇਆਂ ਕਰਦੇ ਸੀ। ਵੈਸੇ ਸਪਰੇਆਂ ਚਾਰ ਚਾਰ ਵੀ ਭਾਲ ਲੈਂਦਾ ਇਹ ਕਈ ਭਰਾ ਨਾ, ਤੁਸੀਂ ਵੇਖ ਲਿਓ, ਤੁਹਾਡੇ 'ਚੋਂ ਕਈ ਭਰਾ ਲਾਉਂਦੇ ਹੋਣਗੇ, ਤਿੰਨ ਤਿੰਨ ਚਾਰ ਚਾਰ ਸਪਰੇਆਂ ਆਮ ਕਰਦੇ ਹੋਣਗੇ ਡੋਗਰ ਪੂਸੇ 'ਤੇ। ਜਿਹੜੇ ਡੋਗਰ ਪੂਸਾ ਵਰਾਇਟੀ ਹੈ, ਇਹ ਥੋੜ੍ਹੀ ਜਿਹੀ ਇਹ ਵੀ ਚੰਗਾ ਪਾਣੀ ਭਾਲਦੀ ਹੈ ਅਤੇ ਨਹੀਂ ਇਹਨੂੰ ਬਿਮਾਰੀਆਂ ਇਹਨੂੰ ਵੀ ਬਹੁਤ ਪੈਂਦੀਆਂ ਅਤੇ ਫਿਰ ਇਹ ਡਿੱਗ ਪੈਂਦਾ ਜਾਂ ਫੂਸ ਬਣ ਜਾਂਦਾ ਜਾਂ ਫੋਕ ਬਣ ਜਾਂਦੀ ਹੈ, ਫਿਰ ਇਹ ਝਾੜ 'ਤੇ ਅਸਰ ਪਾ ਜਾਂਦਾ ਜੇ ਆਪਾਂ ਸਪਰੇਆਂ ਨਹੀਂ ਜ਼ਿਆਦਾ ਕਰਦੇ ਤਾਂ। ਬਸ ਇਹਦਾ ਇਹੀ ਆ ਵੀ ਜਦੋਂ ਲਾਉਣ ਲੱਗੇ ਥੋੜ੍ਹਾ ਜਿਹਾ ਵਿਰਲਾ ਅਤੇ ਰੇਹ ਜਿਹੜੀ ਟਾਈਮ ਸਿਰ ਪਾ ਕੇ ਕੰਮ ਨਿਬੇੜਦੇ ਅਤੇ ਮੁੜ ਕੇ ਦੋ ਕੁ ਸਪਰੇਆਂ ਨਾਲ ਸਰ ਜਾਂਦਾ ਕੰਮ। ਵੈਸੇ ਕਰਨ ਨੂੰ ਤਾਂ ਆਪਣਾ ਤਿੰਨ ਤਿੰਨ ਵੀ ਕਰੀ ਜਾਂਦੇ, ਚਾਰ ਚਾਰ ਵੀ ਕਰੀ ਜਾਂਦੇ, ਹੋ ਸਕਦਾ ਉਹਨਾਂ 'ਤੇ ਬਿਮਾਰੀ ਪੈ ਜਾਂਦੀ ਹੋਵੇ, ਜ਼ਿਆਦਾ ਸੰਘਣਾ ਲੱਗਿਆ ਹੋਵੇ ਅਤੇ ਕੱਦ ਇਹਦਾ ਥੋੜ੍ਹਾ ਜ਼ਿਆਦਾ ਹੁੰਦਾ ਅਤੇ ਪਰਾਲ ਬਹੁਤ ਬਣਦਾ ਅਤੇ ਝਾੜ 'ਚ ਵਾਕਿਆ ਹੀ ਇਹ ਆਪਾਂ ਤੁਹਾਨੂੰ ਦੱਸਿਆ ਵੀ ਤਰਾਨਵੇਂ ਮਣ ਤੱਕ ਆਪਣੇ ਨਿਕਲਿਆ ਅਤੇ ਲੋਕਾਂ ਦੀ ਆਵਾਜ਼ ਜਿਹੜੀ ਹੈਗੀ ਹੈ ਉਹ ਸੌ ਸੌ ਮਣ ਵੀ ਹੈ, ਇੱਕ ਸੌ ਇੱਕ ਮਣ ਵੀ ਹੈ। ਅਤੇ ਬਾਕੀ ਤੁਸੀਂ ਦੱਸੋ ਕਮੈਂਟ ਕਰਕੇ ਤੁਹਾਡੇ ਝੋਨਾ ਇਹ ਕਿੰਨਾ ਕੁ ਨਿਕਲਦਾ ਜਿਨ੍ਹਾਂ ਨੇ ਲਾਇਆ ਅਤੇ ਕੀ ਕੀ ਖਰਚਾ ਕੀਤੇ ਆ, ਕਮੈਂਟ ਕਰਕੇ ਜ਼ਰੂਰ ਦੱਸਿਓ।
ਅਤੇ ਥੋੜ੍ਹਾ ਜਿਹਾ ਇੱਕ ਇਹਦਾ ਹੋਰ ਜਿਹੜਾ ਹੈਗਾ ਵੀ ਇੱਕ ਤਾਂ ਇਹ ਟਾਈਮ ਜ਼ਿਆਦਾ ਲੈਂਦਾ ਆਪਣਾ, ਇਹ ਵੀ ਨੁਕਸਾਨ ਵਾਲੀ ਗੱਲ ਹੈ। ਇਹਦੇ ਨਾਲ ਦੋ ਤਿੰਨ ਨੁਕਸਾਨ ਹੁੰਦੇ ਹੈ। ਇੱਕ ਤਾਂ ਵਾਹਣ ਪਹਿਲਾਂ ਹੀ ਰੁਕ ਜਾਂਦਾ ਅਤੇ ਜ਼ਿਆਦਾ ਚਿਰ ਪਾਣੀ ਖੜ੍ਹਾ ਰਹਿੰਦਾ ਵਾਹਣ 'ਚ ਜ਼ਿਆਦਾ ਟਾਈਮ ਲੈਣ ਕਰਕੇ, ਅਤੇ ਬਾਕੀ ਪਾਣੀ ਜ਼ਿਆਦਾ ਖਪਤ ਹੁੰਦਾ, ਕਿਉਂਕਿ ਜੇ ਜ਼ਿਆਦਾ ਪਾਣੀ ਖਤ ਖਪਤ ਹੁੰਦਾ ਅਤੇ ਜੇ ਕੋਈ ਹੋਰ ਵਰਾਇਟੀਆਂ ਬਈ ਇਹਦੇ ਮੁਕਾਬਲੇ ਝਾੜ ਦਿੰਦੀਆਂ ਤਾਂ ਆਪਾਂ ਉਹ ਵੀ ਲਾ ਸਕਦੇ ਹਾਂ, ਪਰ ਆਪੋ ਆਪਣਾ ਮਨ ਹੁੰਦਾ। ਬਹੁਤ ਸਾਰੇ ਕਿਸਾਨ ਭਰਾ ਇਸੇ ਨੂੰ ਪਸੰਦ ਕਰਦੇ ਹੈ ਵੀ ਡੋਗਰ ਪੂਸਾ ਹੀ ਹੈ, ਠੀਕ ਹੈ। ਅਤੇ ਬਾਕੀ ਥੋੜ੍ਹਾ ਜਿਹਾ ਠੇਕੇ ਵੀ ਪਾ ਦਿੰਦੇ ਅਸਰ, ਕਿਉਂਕਿ ਕਈ ਵਰਾਇਟੀਆਂ ਝਾੜ ਨਹੀਂ ਦਿੰਦੀਆਂ ਅਤੇ ਫਿਰ ਝਾੜ ਵਾਲੀ ਵਰਾਇਟੀ ਵੱਲ ਹੀ ਕਿਸਾਨ ਜਾਂਦਾ। ਜਦੋਂ ਠੇਕਾ ਜ਼ਿਆਦਾ ਹੁੰਦਾ ਤਾਂ ਫਿਰ ਉਹਨਾਂ ਨੂੰ ਵੀ ਥੋੜ੍ਹਾ ਜਿਹਾ ਲਾਲਚ ਹੋ ਜਾਂਦਾ ਵੀ ਠੇਕਾ ਤਾਂ ਪੂਰਾ ਕਰੇ ਝੋਨਾ ਘੱਟ ਤੋਂ ਘੱਟ। ਅਤੇ ਇਹ ਸੀ ਅੱਜ ਆਪਣੀ ਅੱਜ ਦੀ video. ਮਿਲਦੇ ਹਾਂ ਆਪਾਂ ਕਿਸੇ ਹੋਰ video ਨਾਲ। ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਨਾਲੇ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ।